ਸੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਫੋਨ ਤੇ ਪ੍ਰਾਰਥਨਾ ਕਰਾਈ ਸੀ। ਸੋ ਦੱਸਿਆ ਸੀ ਕਿ ਸਾਡੇ ਰਿਸ਼ਤੇਦਾਰ ਦਾ ਐਕਸੀਡੈਂਟ ਹੋਇਆ।
ਮੇਰੇ ਤਾਏ ਜੀ ਦਾ ਲੜਕਾ ਸੀ।
ਸੋ ਇਹਨਾਂ ਦੇ ਤਾਏ ਜੀ ਦਾ ਲੜਕਾ, ਤੋ ਕਿਵੇਂ ਕੰਡੀਸ਼ਨ ਸੀ ਐਕਸੀਡੈਂਟ ਹੋਣ ਵਕਤ?
ਅੱਜ ਤੋਂ ਤਕਰੀਬਨ 10 ਦਿਨ ਪਹਿਲਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਪਿੰਡ ਕਮਾਲੇ ਵਾਲੇ ਤੋਂ, ਮੇਰੇ ਤਾਏ ਜੀ ਦਾ ਲੜਕਾ ਨੇ।
ਹਾਂਜੀ।
10 ਦਿਨਾਂ ਤੋਂ ਬਾਗੀ ਹਸਪੀਟਲ ਦੇ ਵਿੱਚ ਐਡਮਿਟ ਸੀਗਾ।
ਹਾਂਜੀ।
ਤੇ ਐਡਮਿਟ ਸੀਗਾ ਤੇ ਉਹ ਮਰੀਜ਼ ਨੂੰ ਹੋਸ਼ ਨਹੀਂ ਸੀ ਆ ਰਹੀ।
ਹਾਂਜੀ ਜੀ।
ਤੇ ਡਾਕਟਰ ਤੋਂ ਅਸੀਂ ਜਦੋਂ ਵੀ ਪੁੱਛਣਾ ਵੀ ਮਰੀਜ਼ ਦੀ ਕੀ ਕੰਡੀਸ਼ਨ ਹੈ, ਉਹ ਕਹਿੰਦਾ ਸੀ ਮੈਂ ਠੀਕ ਕਰ ਲਾਂਗਾ। ਤੇ ਉਹ ਮਰੀਜ਼ ਨੇ ਅੱਖ ਤੱਕ ਨਹੀਂ ਸੀ ਖੋਲੀ। 10 ਦਿਨਾਂ ਦੇ ਵਿੱਚ ਸਾਡੇ ਕੋਲ ਜੋ ਪੈਸਾ ਸੀ ਅਸੀਂ ਸਾਰਾ ਲਾ ਦਿੱਤਾ, ਸਾਰਾ ਪੈਸਾ ਲਾ ਦਿੱਤਾ ਤੇ ਡਾਕਟਰ ਨੇ ਸਾਨੂੰ ਐਂਡ ਤੇ ਆ ਕੇ ਜਵਾਬ ਦੇ ਦਿੱਤਾ। ਕਹਿੰਦਾ ਵੀ ਤੁਸੀਂ ਇਹ ਮੁੰਡੇ ਨੂੰ ਜਿੱਥੇ ਮਰਜ਼ੀ ਚਾਹੋ ਜਾ ਸਕਦੇ ਜੇ, ਮੇਰੇ ਗੱਲ ਦੀ ਵੱਸ ਨਹੀਂ ਹੋਣੀ।
ਉਹਨੂੰ ਸੀਰੀਅਸ ਲੱਗਿਆ ਸੀ?
ਸੀਰੀਅਸ, ਚੋਟ ਬਹੁਤ ਜ਼ਿਆਦਾ ਸੀਗੀ।
ਬਹੁਤ ਜ਼ਿਆਦਾ ਸੀਰੀਅਸ ਸੀ। ਅੱਛਾ ਜੀ।
ਕਹਿੰਦਾ ਵੀ ਮੇਰੇ ਵੱਲੋਂ ਜਵਾਬ ਹੈ, ਤੁਸੀਂ ਕਿਤੇ ਵੀ ਲਿਜਾ ਸਕਦੇ ਜੇ, ਮੇਰੀ ਦਵਾਈ ਨੇ ਜਿੱਥੋਂ ਦਾ ਕੰਮ ਕਰਨਾ ਸੀ ਕਰਤਾ, ਹੁਣ ਮੇਰੇ ਵੱਲੋਂ ਜਵਾਬ ਹੈ।
ਹਾਂਜੀ।
ਅਸੀਂ ਉਹਦੇ ਅੱਗੇ ਮਿੰਨਤ ਤਰਲਾ ਕੀਤਾ ਵੀ ਸਾਡੇ ਕੋਲ ਜੋ ਪੈਸੇ ਸੀ ਅਸੀਂ ਸਾਰੇ ਲਾ ਚੁੱਕੇ ਹਾਂ, ਹੁਣ ਅਸੀਂ ਇਹਨੂੰ ਕਿੱਧਰ ਲੈ ਕੇ ਜਾਈਏ?
ਹਾਂਜੀ ਹਾਂਜੀ।
ਤੇ ਅਸੀਂ ਰੱਬ ਦੇ ਦਾਸ ਤੋਂ, ਪਾਸਟਰ ਬਲਵਿੰਦਰ ਜੀ ਤੋਂ ਵਿਸ਼ਵਾਸ ਦੇ ਨਾਲ ਜਦੋਂ ਦੁਆ ਕਰਵਾਈਆਂ ਤੇ ਬਿਲਕੁਲ ਹੁਣ ਸਹੀ ਆਪਰੇਸ਼ਨ ਉਹਦਾ ਹੋ ਗਿਆ ਹੈ। ਸਾਰੀ ਮਹਿਮਾ ਯਿਸੂ ਦੇ ਨਾਮ ਨੂੰ ਦਿੰਦਾ।
ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯਿਸੂ ਮਸੀਹ ਦੀ, ਜ਼ੋਰ ਦੀ, ਜ਼ੋਰ ਦੀ। ਸੋ ਆਪਰੇਸ਼ਨ ਦੇ ਟਾਈਮ ਵਿੱਚ ਡਾਕਟਰ ਨੇ ਬੋਲਿਆ ਕਿ ਕੋਈ ਚਾਂਸ ਨਹੀਂ ਹੈ, ਇਦਾਂ ਹੀ ਸੀ ਨਾ?
ਹਾਂਜੀ ਹਾਂਜੀ।
ਉਹਨਾਂ ਨੇ ਕਿਹਾ ਕੋਈ ਚਾਂਸ ਨਹੀਂ, ਲੇਕਿਨ ਜਦੋਂ ਇਹਨਾਂ ਨੇ ਪ੍ਰਾਰਥਨਾ ਕਰਵਾਈਆਂ, ਕੱਲ ਪ੍ਰਾਰਥਨਾ ਕਰਵਾਈ ਔਰ ਇਹਨਾਂ ਨੇ ਫੋਨ ਕੀਤਾ ਕਿ ਇਦਾਂ ਗੱਲਬਾਤ ਹੈ ਪਾਸਟਰ ਜੀ, ਉਹ ਡਾਕਟਰਾਂ ਨੇ ਹੁਣ ਆਪਰੇਸ਼ਨ ਦੇ ਲਈ ਬੋਲ ਦਿੱਤਾ ਕਿ ਆਪਰੇਸ਼ਨ ਦੇ ਲਈ ਲੈ ਕੇ ਗਏ ਨੇ ਅੰਦਰ, ਤੁਸੀਂ ਪ੍ਰਾਰਥਨਾ ਕਰੋ।
ਸਾਡੇ ਕੋਲ।
ਔਰ ਅਸੀਂ ਫਿਰ ਮਿਲ ਕੇ ਪ੍ਰਾਰਥਨਾ ਕੀਤੀਆਂ ਔਰ ਥੋੜੇ ਸਮੇਂ ਦੇ ਬਾਅਦ ਹੀ ਧਿਆਨ ਦੇ ਸਿੱਖਣਾ ਆਪਰੇਸ਼ਨ ਵੀ ਸਕਸੈਸ ਹੋ ਗਿਆ। ਔਰ ਇਹਨਾਂ ਨੇ ਰਾਤ ਮੈਨੂੰ ਵੀਡੀਓ ਵੀ ਪਾਈਆਂ ਔਰ ਜਦੋਂ ਵੀਡੀਓ ਦੇਖੀਆਂ ਤਾਂ ਬੜਾ ਮਨ ਖੁਸ਼ ਹੈ ਕਿ ਪ੍ਰਭੂ ਨੇ ਉਹਨੂੰ ਹੋਸ਼ ਦੇ ਵਿੱਚ ਲੈ ਕੇ ਆਂਦਾ, ਆਪਰੇਸ਼ਨ ਵੀ ਸਹੀ ਹੋ ਗਿਆ, ਹੁਣ ਮੁੰਡਾ ਬਿਲਕੁਲ ਠੀਕ ਹੈ। ਜ਼ੋਰ ਦੀ ਤਾਰੀਫ ਕਰੋ ਯਿਸੂ ਦੇ ਲਈ। ਸਾਨੂੰ ਕੋਈ ਪਤਾ ਨਹੀਂ ਸੀ, ਬੋਲਦਾ ਚੱਲਦਾ ਨਹੀਂ ਸੀ, ਉਹਨੂੰ ਕੋਈ ਸੂਰਤ ਨਹੀਂ ਸੀਗੀ, ਸਮਝ ਲੱਗੀ?
ਹਾਂਜੀ।
ਬਿਲਕੁਲ ਸੀਰੀਅਸ ਪਿਆ ਸੀਗਾ, ਕੋਈ ਲੱਤ ਨਹੀਂ ਹਿਲਾਉਂਦਾ ਸੀ, ਕੋਈ ਹੱਥ ਨਹੀਂ, ਕੋਈ ਥੋੜਾ ਬਹੁਤਾ 19 ਕੀ, ਲੇਕਿਨ ਉਹਦੇ ਸਾਹ ਚੱਲ ਰਹੇ ਸੀ। ਤੇ ਜਦੋਂ ਬਾਈਬਲ ਦੇ ਵਿੱਚ ਲਿਖਿਆ ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਜਾਂਦਾ, ਔਰ ਇਹਨਾਂ ਨੇ ਮੈਨੂੰ ਦੱਸਿਆ ਕਿ ਇਹ ਵੀ ਆਪਣੇ ਸੰਗਤ ਵਾਲੇ ਨੇ, ਬੰਦਗੀ ਤੇ ਜਾਂਦੇ ਨੇ। ਮੈਂ ਕਿਹਾ don't worry, ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ ਹੈ, ਆਪਾਂ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਚੰਗਾ ਕਰੇਗਾ। ਔਰ ਜਿੱਦਾਂ ਹੀ ਪ੍ਰਾਰਥਨਾ ਹੀ ਆਪਰੇਸ਼ਨ ਵੀ ਸਹੀ ਹੋ ਗਿਆ ਔਰ ਗਵਾਹੀ ਦੇ ਨਾਲ ਆਏ ਨੇ, ਅੱਜ ਉਹ ਮੁੰਡਾ ਵੀ ਠੀਕ ਹੈ। ਤਾਰੀਫ ਕਰੋ ਪ੍ਰਭੂ ਯਿਸੂ ਮਸੀਹ ਦੀ। ਔਰ ਆਪਾਂ ਸਾਰੇ ਉਸ ਤੋਂ ਪਹਿਲਾਂ ਹੱਥ ਨੂੰ ਉਠਾਓ ਉਸ ਭਾਈ ਦੇ ਲਈ।